ਮੈਂ ਡਾਕਟਰ ਸ਼ਾਲੂ ਅਗਰਵਾਲ ਐਸਐਮਓ ਅਜਨਾਲਾ ਅ ਅ ਰਾਤੀ ਕੋਈ ਸਾਡਾ ਜਿਹੜਾ ਬਲੈਕਆਊਟ ਦਾ ਟਾਈਮ ਸੀ 10 ਵਜੇ ਦੇ ਕਰੀਬ ਅ ਬਲੈਕਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅ ਅ ਅਨਸੋਸ਼ੀਅਲ 엘ਿਮੈਂਟਸ ਸਾਡੇ ਚੋਰੀ ਚੋਰੀ ਸੀ ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਜਿਹੜਾ ਉਹ OPD ਕੰਪਲੈਕਸ ਹੈ ਜਿੱਥੇ ਸਾਡੀ ਗਾਇਨੀ OPD ਤੇ ਪੀਡੀਆਟ੍ਰਿਕ OPD ਹੈ ਉਸ ਕੋਰੀਡੋਰ ਚੱਕ ਦਰਵਾਜ਼ਾ ਆ ਗਿਆ ਉਹਦਾ ਅਪਲਾਈ ਕੱਢ ਕੇ ਤੇ ਉਹ ਅੰਦਰ ਐ ਨਹੀਂ ਪਤਾ ਕਿੰਨੇ ਬੰਦੇ ਆਏ ਸੀ ਬਿਕੋਜ਼ ਇੱਕ ਸੀ ਦੋ ਸੀ ਆ 100 ਤੋਂ ਵੀ ਜ਼ਿਆਦਾ ਸੀ ਉਹ ਆਏ ਉਹਨਾਂ ਨੇ ਮੇਰੇ ਕਮਰਾ ਜਿਹੜਾ 1 ਨੰਬਰ ਕਮਰਾ ਹੈ ਜਿਹੜੀ ਸਾਡੀ ਓਪੀਡੀ ਚ 3 ਨੰਬਰ ਕਮਰਾ ਹੈ ਡੈਂਟਲ ਓਪੀਡੀ ਹੈ ਤੇ ਅੱਗੇ ਜਾ ਕੇ ਸਰਜਰੀ ਓਪੀਡੀ ਇਹ ਸਾਰੀ ਓਪਡੀਆਂ ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ ਸਾਰਾ ਰਿਕਾਰਡ ਸਾਰਾ ਕੁਝ ਵਿਖੇੜਤਾ ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ ਅਲਮਾਰੀਆਂ ਔਰ ਡਰਾਅਰ ਹੀ ਉਹਨਾਂ ਨੇ ਛਾਨੇ ਕਿ ਹੋ ਸਕਦਾ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦੂਈ ਲੱਭਦੇ ਹੋਣ ਕਿਉਂਕਿ ਕਿਉਂਕਿ ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼ ਜਿਵੇਂ ਕੋਈ ਬੈਟਰੀ ਕੋਈ ਕੋਈ ਵੀ ਚੀਜ਼ ਜੋ ਉਹਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ ਉਹ ਚੁੱਕ ਕੇ ਲੈ ਜਾਂਦੇ ਆ ਪਰ ਇਸ ਵਾਰੀ ਉਹਨਾਂ ਨੇ ਐਸ ਆਪ ਨਹੀਂ ਕੀਤਾ ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰਹੇ ਸੀ ਕਿ ਇਹ ਕਿਤੇ ਨਾ ਕਿਤੇ ਐਸਐਮਓ ਦੇ ਰੂਮ ਚ ਜਾਂ ਓਪੀਡੀ ਚ ਡਾਕਟਰਾਂ ਦੀ ਅਲਮਾਰੀਆਂ ਚ ਸਟੋਰ ਹੁੰਦੀ ਹੋਏਗੀ ਪਰ ਉਹ ਇਸ ਮਹਿੰਮ ਚ ਕਾਮਯਾਬ ਨਹੀਂ ਹੋਏ ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਆਂ ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ ਹੁਣ ਸਾਡਾ ਇਸ ਟਾਈਮ ਮਤਲਬ ਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਆਂ ਤੇ ਮੇਨ ਚੀਜ਼ ਹੈ ਕਿ ਜੇ ਇਹ ਬਲੈਕਆਊਟ ਚ ਇਹ ਲੋਗ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਆਂ ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ ਸਰਕਾਰੀ ਮੈਂ ਮੈਂ محکمہ ਪੁਲਿਸ ਹੈ ਉਹਨਾਂ ਨੂੰ ਇਹ ਅਪੀਲ ਕੀਤੀ ਅਸੀਂ ਕਰਦੇ ਆਂ ਬੁਰਜ਼ੋਰ ਅਪੀਲ ਕਰਦੇ ਆਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਅਤੇ ਫੀਮੇਲ ਮੈਡੀਕਲ ਆਫਸਰਜ਼ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ ਨਾਲ ਸਿਰਫ ਉਹਨਾਂ ਦੇ ਕਲਾਸ 4 ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ ਤੇ ਜੇ ਕੱਲ ਨੂੰ ਕੋਈ ਅਨਟੂਰਡ ਘਟਨਾ ਹੋ ਜਾਂਦੀ ਹੈ ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ ਮਾਲੀ ਨੁਕਸਾਨ ਦਾ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਂਦੇ ਸਾਡਾ 20 25 ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ ਡੈਥ ਬਰਥ ਦਾ ਹੋ ਗਿਆ ਮੈਡੀਕਲ ਲੀਗਲ ਰਿਕਾਰਡ ਹੋ ਗਿਆ ਬਹੁਤ ਇੰਪੋਰਟੈਂਟ ਹੈ ਚੋਰਾ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲ ਰਿਕਾਰਡ ਸਾਰਾ ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਐ ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵਿਡੈਂਸ ਦਿੰਦੇ ਆ ਯਾ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ ਤੁਸੀਂ ਖੁਦ ਹੀ ਸਮਝ ਸਕਦੇ ਹੋ ਪਬਲਿਕ ਸਮਝ ਸਕਦੀ ਹੈ ਤੇ ਐਸਲੀ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇੱਕ ਵਾਰੀ ਨਹੀਂ ਹੈ ਮਤਲਬ ਕਿ ਹਰ ਵਾਰੀ ਹੀ ਹੈ ਅਸੀਂ ਕਰੀਦੀ ਹੈ ਪਰ ਸਮ ਹਾ ਸਾਨੂੰ ਕੋਈ ਇਤੇ ਤੇ ਪੋਜ਼ਿਟਿਵ ਇਨਾ ਰਿਸਪਾਂਸ ਨਹੀਂ ਮਿਲਦਾ ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਝ ਕੁਝ ਮੈਂ ਕਿਹਾ ਜਿਹੜੀ ਲੇਟੈਸਟ ਇਨਸੀਡੈਂਸ ਹੋਇਆ ਹੈ ਇਹਦਾ ਜਿਹੜੇ ਹੈਗੇ ਆ ਜਿਹੜੇ ਰਿਸਪਾਂਸਿਬਲ ਲੋਗ ਹੈ ਉਹਨਾਂ ਨੂੰ ਫੜਿਆ